ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਬੁੱਟਰ ਜੀ, ਜ਼ਿਲ੍ਹਾ ਤਹਿਸੀਲ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਨਗ ਲੈ ਕੇ ਆਂਦੇ ਆ ਜੀ ਦੋ, ਤੇ ਦੋਨੇ ਸੂਏ ਸਵਾਏ ਆ।
ਟਾਈਮ ਸੁਬਾਹ ਦਾ।
ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਦੇ ਆ ਜੀ, 10:17 ਹੋ ਗਏ ਆ। ਜੱਜਮੈਂਟ ਉਹ ਹਿਸਾਬ ਨਾਲ ਲਾਇਓ ਬਈ, ਮਾਰਨਿੰਗ ਲਗਭਗ 5-6 ਵਜੇ ਦੀ ਚਵਾਈ ਹੋਈ ਵੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਟੀਨਾ ਜੀ, ਪਿੰਡ ਬੁੱਟਰ ਕਲਾਂ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ।
ਟੀਨਾ ਬੈਟਰੀਆਂ ਵਾਲਾ ਕਹਿੰਦੇ ਆਪਾਂ ਨੂੰ ਵੈਸੇ।
ਟੀਨਾ ਬੈਂਟਰੀ, ਇੱਥੇ ਟੀਨਾ ਇੱਕ ਵੀਰ ਹੋਰ ਵੀ ਕਰਦਾ ਕੰਮ, ਤਾਂ ਕਰਕੇ ਦੱਸਿਆ ਟੀਨਾ ਬੈਟਰੀਆਂ ਵਾਲਾ ਜੀ।
ਹਾਂਜੀ, ਹਾਂ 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 ਹਾਂ। ਆਪਣੀ ਦੁਕਾਨ ਅੱਡੇ 'ਚ ਬੈਟਰੀਆਂ ਵਾਲੀ।
ਠੀਕ ਹੈ ਜੀ। ਤੇ ਦੋ ਨਗ ਆ ਜੀ।
ਹਾਂਜੀ, ਦੋ ਨਾਲ।
ਇੱਕ ਨੰਬਰ ਜਰਸੀ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ?
ਸੂਆ ਦੂਜਾ ਜੀ ਇਹਦਾ।
ਇਹ ਕਦੋਂ ਸੂਈ ਹੈ ਜੀ?
ਇਹ ਸਵੇਰੇ ਸੂਈ 5 ਵਜੇ।
ਬੱਚਾ ਕੀ ਹੈ ਜੀ?
ਬੱਚਾ ਜੀ।
ਬੱਚਾ ਬਲਾ ਨਰੋਆ ਦਿੱਤਾ।
ਬੱਚਾ ਬਹੁਤ ਨਿਗਰਾ, ਤਾਂ ਹੀ ਤਾਂ ਗਾਂ ਥੋੜੀ ਜਿਹੀ ਫਿੱਕੀ ਰਹਿ ਗਈ।
ਠੀਕ ਆ, ਗਾਂ ਥੋੜਾ ਜਿਹਾ ਸੂਆ ਕਰ ਗਈ।
ਹਾਂ ਹਾਂ, ਸੂਆ ਕਰ ਗਈ।
ਠੀਕ ਆ, ਜੇਰ ਡਨ ਹੈ ਜੀ।
ਜੇ ਰਾਹ ਪਈ ਆ ਜੀ, ਹਾਂ, ਬੱਠਲ 'ਚ ਪਾਈ ਰੱਖੀ ਆਪਾਂ ਜੀ।
ਠੀਕ ਹੈ ਵੀਰੇ।
ਤੇ
ਤੇ ਕਿੰਨਾ ਕੱਢਿਆ ਬੌਲਾ ਜੀ?
ਬੋਲਾ ਵੀਰੇ ਐਵੇਂ ਕਹਿੰਦਾ ਮੈਂ ਤਾਂ ਕਿਲੋ 1.5 ਕਿਲੋ ਚ ਹੋਇਆ, ਬਾਕੀ ਬੱਚੇ ਨੂੰ ਚੰਗਾ ਦਾ।
ਥਣਾਂ ਦੀ ਗਾਰੰਟੀ ਆ।
ਥਣਾਂ ਦੀ ਗਾਰੰਟੀ ਆ
ਕਿੰਨਾ ਪਿਆ ਜੂ ਕਰਮ ਵਾਲੀ?
ਬਾਈ। ਸੇਵਾ ਦਾ ਦੁੱਧ ਤਾਂ, ਦੁੱਧ ਦਾ ਆਪਾਂ ਕੋਈ ਨਹੀਂ ਕਹਿਣਾ ਕਿਸੇ ਨੂੰ ਕੁਛ, ਉਹ ਦੁੱਧ ਜਿਹੋ ਜਿਹਾ ਕੱਢ ਲੂ ਤੇ ਅਗਲਾ ਪਾਊ, ਠੀਕ ਹੈ ਨਾ।
ਇਹ ਤਾਂ ਗੱਲ ਸਹੀ ਆ। ਇੱਕ ਨਾ
ਐਵੇਂ ਮੈਂ ਕਹਿਦਾ ਮੇਰਾ ਇੰਨਾ ਚ, ਆਪਣੀ ਕਿਹੜਾ ਘਰੇ ਚੋਈ, ਆਪਣੀ ਤਾਂ ਲਿਆਂਦੀ ਵੀ ਆ, ਖਰੀਦੀ ਵੀ ਆ।
ਲਿਆਂਦੀ ਕੱਲ ਆਈ, ਅੱਜ ਵਿਕ ਜਾਣੀ ਆ।
ਹਾਂਜੀ ਹਾਂਜੀ ਹਾਂਜੀ, ਕੱਲ ਸ਼ਾਮ ਨੂੰ ਆਈ ਆ।
ਠੀਕ ਆ, ਅੱਜ ਵਿਕ ਜਾਣੀ ਆ।
ਹਾਂਜੀ, ਅੱਜ ਵੇਖ
ਤੁਰਦੀ ਵੀਰੇ ਨਾਲ ਦੀ ਨਾਲ। ਇੱਕ ਵੀਰੇ ਬੇਨਤੀ ਆ ਮੇਰੇ ਵੱਲੋਂ, ਕਈ ਵੀਰਾਂ ਦੇ ਨਾ ਮੈਨੂੰ ਵੀ ਮੈਸੇਜ ਆ ਜਾਂਦੇ ਹੁੰਦੇ ਆ ਬਈ ਅਸੀਂ ਇੰਨੇ ਕਿਲੋ ਦੁੱਧ ਵਾਲੀ ਲੈ ਕੇ ਆਂਦੀ ਸੀ ਤੇ ਉਹ ਦੁੱਧ ਘਟ ਗਈ। ਆਪਾਂ ਵੀਰੇ ਚਾਹੇ 10 ਰੁਪਈਏ ਲਾਉਣੇ ਆ, ਚਾਹੇ ਲੱਖ ਰੁਪਈਆ ਲਾਉਣਾ ਜੀ, ਰੁਪਈਆ ਬਣਦਾ ਬਹੁਤ ਮੁਸ਼ਕਲ ਨਾਲ ਆ। ਮਾਲਕ ਦੇ ਘਰੇ 2 ਟਾਈਮ 4 ਟਾਈਮ ਚੋ ਲਿਆ ਕਰੋ, ਕਿਉਂਕਿ ਜਦੋਂ ਆਪਾਂ ਰਕਮ ਲਾਉਣੀ ਹੁੰਦੀ ਆ ਤੇ 1000 1500 ਨਾਲ ਗਾਂ ਮਹਿੰਗੀ ਨਹੀਂ ਹੋਣ ਲੱਗੀ। ਰੋਕ ਲਈ ਵੀਰੇ ਇੱਕ ਮਿੰਟ। ਤੇ ਜਦੋਂ ਆਪਣੀ 2 ਟਾਈਮ 4 ਟਾਈਮ ਤਸੱਲੀ ਕੀਤੀ ਹੋਊਗੀ ਤੇ ਨਾ ਤਾਂ ਅਗਲੇ ਨੂੰ ਲਾਂਭਾ ਹੁੰਦਾ ਜੀ, ਤੇ ਨਾਲੇ ਆਪਾਂ ਨੂੰ ਯਕੀਨ ਆ ਜਾਊਗਾ ਬਈ ਜਿੰਨਾ ਦੁੱਧ ਮਾਲਕ ਨੇ ਦੱਸਿਆ ਓਨਾ ਹੈਗਾ। ਸੂਆ ਦੂਜਾ ਸੂਈ ਆ, ਰਾਤ ਦੀ ਸੂਈ ਆ, ਜੇਰ ਡਨ। ਥਣ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਨੇ। ਸੋਹਣਾ ਸਾਈਜ਼ ਆ ਥਣਾਂ ਦਾ, ਥੋੜੀ ਜਿਹੀ ਭਲ ਪਾਈ ਬੈਠੀ ਆ ਨਾ ਬਾਈ, ਕਰ ਹੀ ਉਨੀ ਕੀ ਇੰਨਾ ਕੁ ਦਾ ਕਰ ਹੀ ਜਾਂਦਾ ਹੁੰਦਾ ਗਾ, ਦੁੱਧ ਦਾ ਦਬਾਅ ਹੁੰਦਾ ਗਾ।
ਹਾਂ ਹਾਂ, ਨਹੀਂ ਉਦਾਂ ਬਾਹਲੀ ਨਹੀਂ, ਮਾੜੀ ਮੋਟੀ ਕੋਈ ਦੁੱਧ ਦਾ ਹੀ ਦਵਾ ਸਕਦੇ। ਹਾਂ ਹਾਂ, ਬਾਕੀ ਦੁੱਧ ਦੁੱਧ ਵਾਲੀ ਆ ਨਾ ਬਾਕੀ।
ਤੇ ਬਾਈ ਕਹਿੰਦਾ ਐਵੇਂ ਕਹਿ ਦੇ ਕਿ ਬਈ 4 ਕਿਲੋ ਕੱਢਤਾ, 5 ਕੱਢਿਆ, 1.5 ਕਿਲੋ ਮੈਂ ਚੋਲਿਆ, ਕੁਛ ਬੱਚਾ ਪੀ ਗਿਆ ਜੀ। ਬੱਚਾ ਹੁਣ ਤੁਸੀਂ ਆਪ ਹੀ ਲਾ ਲਿਓ ਬਈ ਕਿੰਨਾ ਕੁ ਪੀ ਗਿਆ ਹੋਊਗਾ। ਸੋਹਣਾ ਫਿਟਨੈਸ ਵਾਲਾ ਹਵਾਨਾ। ਦੁੱਧ ਬਾਈ ਕਹਿੰਦਾ ਮੈਂ ਨਹੀਂ ਕਹਿ ਕੇ ਦਿੰਦਾ ਬਈ ਕਿੰਨੇ ਪਾ ਜੂਗੀ ਦੁੱਧ, ਤੁਸੀਂ ਆਪ ਅੰਦਾਜ਼ਾ ਲਾ ਲਿਓ ਕਿ ਅਸੀਂ ਕਿੰਨੀ ਸੇਵਾ ਕਰ ਸਕਦੇ ਆ ਜੀ। ਕਿਉਂਕਿ ਜਿਹੜੀਆਂ ਵੀਰੇ ਇਹ ਵਹਿੜੀਆਂ ਹੁੰਦੀਆਂ ਹੈਗੀਆਂ, ਜਿੰਨਾ ਇਹਨੂੰ ਸਾਂਭ ਲਓਗੇ ਓਨੇ ਦੁੱਧ ਆਪਾਂ ਚੋ ਸਕਦੇ ਹੁੰਦੇ ਆ।
ਬਾਕੀ ਗਰਮੀ ਵਾਲੀ ਆ, ਕੋਈ ਨਹੀਂ।
ਬਾਕੀ ਗਰਮੀ ਵਾਲੀ ਆ, ਦੁੱਧ ਸੰਘਣਾ ਹੋਊਗਾ, ਫੈਟ ਆਊਗੀ ਚੰਗੀ।
ਹਾਂ, ਥੋੜੀ ਜਿਹੀ ਵਾਲਾ ਜਿਵੇਂ ਮਰਜ਼ੀ ਬਹਿ ਜਾ ਤੂੰ
ਤੇ ਸੀਲ ਸਲੱਗ ਇੰਨੀ ਆ, ਬਾਈ ਕਹਿੰਦਾ ਨਿਆਣੇ ਦੀ ਲੋੜ ਨਹੀਂ, ਨਿਆਣਾ ਕਿਤੇ ਪਾਇਆ ਹੀ ਨਹੀਂਗਾ।
ਨਿਆਣਾ ਵੀ ਪਵਾ ਲੂਗਾ ਜੇ ਪਾਉਣਾ ਤਾਂ ਲੈ।
ਲਓ ਜੀ,
ਹਾਂ
ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਉਹ ਜੀ ਨਹੀਂ ਕੋਈ ਚੱਕਰ ਹੈਗਾ।
ਠੀਕ, ਬਸ ਮਾਣ ਨਹੀਂ ਕੀਤਾ।
ਨਹੀਂ ਨਹੀਂ, ਹਜੇ ਤਾਂ ਆਪਾਂ ਲਾਇਆ ਨਹੀਂ ਨਾ ਬੱਚਾ ਹੁਣ, ਕੋਈ ਨਹੀਂ ਉਦਾਂ ਹੀ ਆ।
ਠੀਕ ਆ, ਬਸ ਕੋਈ ਗੱਲ ਨਹੀਂ ਜੀ, ਠੰਡੀ ਸੀਲ ਫੁੱਲ ਆ।
ਹਾਂ, ਉਹ ਤਾਂ ਮੈਂ ਦਿਖਾਇਆ ਹੀ ਮੈਨੂੰ ਠੰਡੀ ਸੀ ਦਾ।
ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਅੱਗੇ ਵੀ ਤੈਨੂੰ ਪਤਾ ਵੀਰੇ, ਆਪਾਂ ਜਮਾ ਲੈਣ ਦੇਣ ਜਿਹੜਾ ਹੀ ਮੰਗੀ ਦਾ ਤੇ ਆਪਣਾ ਉਹਦੀ ਦੋ ਦੋ ਜੀ ਸੌਦਾ ਹੋ ਜਾਂਦਾ, ਦੋ ਫੋਨਾਂ ਜੀ, ਤੀਜੇ ਦੀ ਲੋੜ ਹੀ ਨਹੀਂ ਪੈਂਦੀ।
ਹਾਂਜੀ, ਠੀਕ ਆ ਜੀ,
48,000 ਰੁਪਏ ਦੇ ਦਾਂ, ਆਫਰ ਹੀ ਆ ਜਮਾ ਜਾਇਜ਼।
ਆਫਰ ਹੀ ਆ, ਜਾਇਜ਼ ਡਿਮਾਂਡ ਆ ਜੀ।
ਹਾਂ ਜਮਾ।
48,000 ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਚੰਗੀ ਆ ਵੈੜ ਵੀਰੇ, ਥਣ ਭਾਂਡੇ ਦੀ ਪੂਰੀ ਸਾਫ ਆ ਜੀ।
ਬਾਕੀ ਥਣ ਲੇਵਾ ਤੁਸੀਂ ਆਪ ਦੇਖ ਲਓ, ਠੀਕ ਹੈ ਨਾ। ਹਾਂ, ਤਾਜੀ ਸੂਈ ਆ ਜਮਾ, ਜੇਰ ਕੋਲੇ ਪਈ ਆ, ਸਾਰਾ ਕੁਝ, ਕੋਈ ਲਾਂਭੇ ਵਾਲਾ ਕੰਮ ਨਹੀਂ, ਹਲਕ ਫਤਰੀ ਕਰ ਜਿੱਧਰ ਦੀ ਜਾਂ ਮਰਜ਼ੀ ਹੱਥ ਲਾਈ ਚੱਲ, ਕੋਈ ਹੈ ਨਹੀਂ।
ਠੀਕ ਆ ਜੀ, ਸੀਲ ਸਲੱਗ ਤਾਂ ਪੂਰੀ ਆ ਬਾਈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ।
ਲੈ ਹਾਂ, ਜਿੱਧਰ ਦੀ ਮਰਜ਼ੀ। ਹਾਂ, ਤੋਂ ਨਾ ਬੱਚੇ ਦਾ ਕਰਕੇ ਭੱਜੇ ਪਹਿਲਾਂ ਅਗਲੇ ਹਜੇ ਤਾਈਂ ਪੂਰਾ ਚੱਕਿਆ ਨਹੀਂ ਹੱਥ ਨਾਲ ਵੀਡੀਓ ਵਿੱਚ।
ਠੀਕ ਹੈ ਵੀਰੇ, ਠੀਕ ਹੈ ਜੀ। ਤੇ 2 ਨੰਬਰ ਨਾਲ ਗਏ, ਇਹਦਾ ਸੂਆ ਕਿੰਨਾ ਜੀ?
ਇਹਦਾ ਤੀਜਾ ਵੀਰੇ,
ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਅੱਜ ਹੋ ਗਏ 10 ਦਿਨ ਜੀ।
ਬੱਚਾ ਕੀ ਹੈ ਜੀ?
ਬੱਚਾ ਜੀ, ਉਹ ਬੱਚੀ ਇਹਦੇ ਮਗਰ ਬੱਚਾ ਨਹੀਂ।
ਬੱਚੀ ਸਾਹੀਵਾਲ ਦੀ ਹੈਗੀ ਹੈ ਨਾ ਬਾਈ, ਬੱਚੀ ਚੰਗੀ ਹੈ ਜੀ ਮਗਰ, ਆਪ ਵੀ ਸਾਹੀਵਾਲ ਆ ਜੀ।
ਹਾਂਜੀ, ਇਹ ਬੱਚੀ ਆ ਪੂਰੀ ਵਧੀਆ, ਬਹੁਤ ਚੰਗੀ ਬੱਚੀ, ਆਪ ਵੀ ਸਾਹੀਵਾਲ ਗਾਂ ਵਧੀਆ,
ਠੀਕ ਹੈ, ਜੇਰ ਦੀ ਗਾਰੰਟੀ ਆ।
ਜੇਰ ਦੀ ਗਾਰੰਟੀ ਹੈ।
ਕਿੰਨਾ ਦੁੱਧ ਜੋਕ ਕੇ ਲੈ ਜੇ?
ਦੁੱਧ ਵੀਰੇ ਹੈਗਾ 14 ਕਿਲੋ, ਥੱਲੇ ਆਪਾਂ 12 ਭਾਂਡੇ 'ਚ ਪਾ ਦਾਂਗੇ।
12 ਭਾਂਡੇ ਚ ਪਾ ਦਾਂਗੇ।
ਹਾਂ, ਪਾ ਦਾਂਗੇ। ਹਾਂਜੀ ਹਾਂ ਜੀ, ਆਪਣੇ ਘਰ ਦੀ ਗਾਰੰਟੀ ਆ, ਜਾਣੀ ਗਾਂਹ ਨਹੀਂ ਆਪਾਂ ਕਹਿ ਸਕਦੇ ਵੀ ਅਗਲਾ ਸੇਵਾ ਨਾ ਕਰੇ, ਮੁੜ ਕੇ ਦੁੱਧ ਘਟ ਗਈ, ਅਗਲਾ ਵੱਧ ਗਈ।
ਥਣਾਂ ਦੀ ਗਾਰੰਟੀ ਆ,
ਆਪਣੇ ਘਰੇ 3 ਟਾਈਮ 4 ਟਾਈਮ ਚੋਲੇ ਜੋਕ ਕੇ ਲੈ ਜੇ ਬੇਸ਼ੱਕ।
ਆਪਣਾ ਜੋਕ ਕੇ ਲੈ ਜੇ, ਜਦੋਂ ਗੇਟੋਂ ਬਾਹਰ ਹੋ ਗਈ ਕੋਈ ਜ਼ਿੰਮੇਵਾਰੀ ਨਹੀਂ।
ਹਾਂ ਹਾਂ, ਥਣਾਂ ਦੀ ਫੁੱਲ ਗਾਰੰਟੀ ਆ।
ਠੀਕ ਆ, ਤੋਰ ਦੀ ਵੀਰੇ।
ਹਾਂ,
12 ਕਿਲੋ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਹੋਊਗਾ, ਐਨ ਫੁੱਲ ਫੈਟ ਵਾਲਾ। ਬਾਕੀ ਪਹਿਲਾਂ ਹੀ ਦੱਸ ਦਿੰਨੇ ਬਈ ਪੂਛ ਇਹਦੀ ਛੋਟੀ ਆ ਪਹਿਲਾਂ ਤੋਂ ਹੀ, ਸੋਹਣਾ ਥਣ ਮੋਟਾ, ਕੱਲਾ ਕੱਲਾ ਨਿਖੜਵਾ ਬੱਚਾ ਮਗਰ ਤੁਹਾਨੂੰ ਵੱਛੀ ਮਿਲ ਜਾਣੀ। ਆਪ ਵੀ ਸਾਹੀਵਾਲ ਆ, ਗਰਮੀਆਂ ਦਾ ਤੋਹਫਾ, ਤੇ ਮਗਰ ਬੱਚਾ ਵੀ ਸਾਹੀਵਾਲ ਦਾ ਆ ਜਾਂਦਾ ਜੀ। ਬਾਕੀ ਥਣ ਸੋਹਣੇ ਸਾਈਜ਼ ਦਾ ਮੋਟਾ ਲੱਗਿਆ ਵਾ, ਕੱਲਾ ਕੱਲਾ ਨਿਖੜਵਾ, ਫੁੱਲ ਚਮਕ ਦਮਕ ਵਾਲੀ ਆ ਜੀ, ਚੈੱਕ ਕਰ ਸਕਦੇ ਹੋ। ਤੇ ਵਜਨ ਵਜੂਦ ਵੀ ਕਰਮ ਵਾਲੀ ਦਾ ਪੂਰਾ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ? ਇਹਦੀ ਜਾਇਜ਼ ਜੀ ਡਿਮਾਂਡ ਜਿਹੜੇ ਲੈਣੇ ਆ ਵੀਰੇ ਉਹੀ ਦੱਸ ਦਿਓ ਜੀ।
ਇਹਦੀ ਡਿਮਾਂਡ ਜਾਇਜ਼ ਹੀ ਜਮਾ 45,000 ਦੀ,
ਹਾਂਜੀ, ਜੋੜਾ ਲੈ ਜੇ ਸੱਜਣ ਕੋਈ ਜੀ।
ਜੋੜੇ 'ਚ ਕੋਈ ਮਾਨਤਾਨ ਕਰ
ਠੀਕ ਆ, ਇਹਦੀ ਡਿਮਾਂਡ ਹੈਗੀ ਆ ਬਾਈ ਕਹਿੰਦਾ 45,000 ਰੁਪਇਆ ਜਾਇਜ਼ ਹੀ ਆ ਡਿਮਾਂਡ ਜੀ।
ਦੋਨੇ ਨਿਆਣਾ ਪਾ ਕੇ ਮਿਲਦੀਆਂ, ਥੱਲੇ ਨਾ ਕੋਈ ਐ ਨਹੀਂ ਰੱਸੀ ਨਹੀਂ ਪਾਉਂਦੀ, ਰੱਸੀ ਪਵਾ ਕੇ ਵਧੀਆ ਮਿਲਦੀਆਂ।
ਠੀਕ ਆ, ਠੀਕ ਆ।
ਹਾਂ।
ਬਾਈ ਕਹਿੰਦਾ ਜੇ ਕੋਈ ਜੋੜਾ ਲੈ ਜੂਗਾ ਤਾਂ ਮਾਣ ਤਾਣ ਜ਼ਿਆਦਾ ਹੋ ਜੂਗਾ, ਜਿਹਨੂੰ ਨਗ ਪਸੰਦ ਆਊਗਾ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।